प्यारे दोस्तों रंगले पंजाब ਦੇ ਵਸਾਯੋ ਮੇਰੇ ਸੋਹਣੇ ਦੇਸ਼ ਦੀ ਸ਼ਾਨ ਨਾ ਮਤੇ ਨੌਜਵਾਨੋ ਮਟਿਆਰੋ ਬਜ਼ੁਰਗੋ ਅਤੇ ਪਿਆਰੇ ਬੱਚਿਓ ਬੜੇ ਦਿਨਾਂ ਬਾਅਦ ਅੱਜ ਫੇਰ ਤੁਹਾਡੇ ਰੂਪ ਰੂਪ ਹੋਇਆ ਮੈਂ ਪ੍ਰੋਫੈਸਰ ਹਰਦਰਸ਼ਨ ਸਿੰਘ ਸੋਹਲ ਚਿੱਤਰਕਾਰ ਅਤੇ ਲੇਖਕ ਬੜਾ ਦਿਲ ਕਰਦਾ ਹੈ ਕਿ ਕਿਸੇ ਬਜ਼ੁਰਗ ਨਾਲ ਬਹਿ ਕੇ ਉਹੀ ਦਾਦੀ ਦੇ ਗੋਡੇ ਨਾਲ ਬਹਿ ਕੇ ਉਹੀ ਨਾਨੀ ਦੀ ਬੁੱਕਲ ਵਿੱਚ ਬਹਿ ਕੇ ਪੁਰਾਣੀਆਂ ਗੱਲਾਂ ਕਹਾਣੀਆਂ ਪੁਰਾਣੀਆਂ ਗੱਲਾਂ ਪੰਜਾਬ ਦੀਆਂ ਪੰਜਾਬ ਦੇ ਵਿਰਸੇ ਦੀਆਂ ਗੱਲਾਂ ਹੋਣ ਤੇ ਮੈਂ ਰਾਤ ساری ਰਾਤ ਹੰਗਾਰਾ ਫੜਦਾ ਰਹਾ ਪਰ ਨਾ ਹੁਣ ਉਹ ਬਜ਼ੁਰਗ ਰਹੇ ਨਾ ਦਾਦੀਆਂ ਰਹੀਆਂ ਤੇ ਨਾ ਨਾਨੀਆਂ ਰਹੀਆਂ ਤਾਂ ਉਹ ਪੋਜੀਸ਼ਨ ਹੌਲੀ-ਹੌਲੀ ਨਾਨਿਆਂ ਤੇ ਦਾਦਿਆਂ ਵਾਲੀ ਸਾਡੀ ਆਪਣੀ ਬਣਦੀ ਜਾ ਰਹੀ ਹੈ ਤੇ ਉਹ ਗੱਲਾਂ ਕਹਾਣੀਆਂ ਕਰਦੇ ਕਰਦੇ ਉਹ ਯਾਦਾਂ ਇਕੱਠੀਆਂ ਕਰਦੇ ਕਰਦੇ ਮਨ ਇਸ ਤਰ੍ਹਾਂ ਬਣ ਗਿਆ ਕਿ ਜਿਹੜਾ ਪੰਜਾਬ ਜਿਹੜਾ ਮਾਲਵਾ ਹੈ ਜਿਹੜਾ ਇੱਥੋਂ ਦਾ ਸੱਭਿਆਚਾਰ ਹੈ ਉਹਦੇ ਜਿਹੜੇ ਜ਼ਰਰੇ-ਜ਼ਰਰੇ ਨਾਲ ਉਹਦੇ ਕਣ-ਕਣ ਨਾਲ ਇਸ਼ਕ ਹੋ ਗਿਆ ਮੁਹੱਬਤ ਹੋ ਗਈ ਮੇਰੇ ਅੰਗ ਸੰਗ ਹੁਣ ਪੰਜਾਬ ਦਾ ਵਿਰਸਾ ਪੰਜਾਬ ਦਾ ਸੱਭਿਆਚਾਰ ਖੇਡਦਾ ਹੈ ਪੰਜਾਬ ਦਾ ਸੱਭਿਆਚਾਰ ਚੱਲਦਾ ਹੈ ਤੇ ਪੰਜਾਬ ਦਾ ਸੱਭਿਆਚਾਰ ਹੀ ਮੈਂ ਜੋ ਤੈਥੀ ਇੱਕ ਸ਼ੇਰ ਮੈਂ ਤੁਹਾਡੇ ਨਾਲ ਸਾਂਝਾ ਕਰਦਾ ਕਿ ਪਹਿਲੇ ਇਸ਼ਕ ਨੇ ਮੰਦਰਾ ਪਾਈਆਂ ਦੂਜਾ ਇਸ਼ਕ ਖੁਦਾਏ ਦਾ ਤੀਜਾ ਇਸ਼ਕ ਮਾਂ ਜਾਏ ਦਾ ਜਿਸਨੇ ਚੌਥਾ ਅੰਮਾ ਜਾਏ ਦਾ ਪੰਜਵੇਂ ਇਸ਼ਕ ਦੀ ਗੱਲ ਕੀ ਦੱਸਾਂ ਜੋ ਲਿਖਿਆ ਨਹੀਂ ਲਿਖਾਇਦਾ ਧਨ ਮਾਲਵਾ ਧਨ ਮਾਂ ਬੋਲੀ ਜਿੱਥੇ ਹੱਡੀਆਂ ਇਸ਼ਕ ਰਚਾਏ ਦਾ ਜਿੱਥੇ ਹੱਡੀਆਂ ਇਸ਼ਕ ਰਚਾਏ ਇਹ ਮੇਰੇ ਮਾਲਵੇ ਦੀ ਧਰਤੀ ਜੋ ਸਤਲੁਜ ਤੋਂ ਸ਼ੁਰੂ ਹੋ ਕੇ ਸਸwati ਦਰਿਆ ਤੱਕ ਜਾਂਦੀ ਹੈ ਇੱਥੇ ਹਵਾ ਦੇ ਬੁੱਲਾ ਨਾਲ ਉੜਦਾ ਕੱਕਾ ਰੇਤਾਂ ਟਿੱਬਿਆਂ ਤੇ ਮੌਲ ਦੇ ਛੋਲਿਏ ਦੇ ਬੂਟੇ ਤੇ ਕੱਕੀ ਕੱਕੀ ਰੇਤ ਤੇ ਪੈੜਾਂ ਕਰਦੇ ਊਠ ਬੁੱਧੇ ਚੁੰਗੀਆਂ ਭਰਦੇ ਹਰ ਨੋਟੇ ਲੰਗ ਲੋਗ ਚਰਦੀਆਂ ਬੱਕਰੀਆਂ ਤੇ ਸੌਣ ਦੇ ਮਹੀਨੇ ਨਿੱਕੀਆਂ ਨਿੱਕੀਆਂ ਕਣੀਆਂ ਪੈ ਕੇ ਇਸ ਧਰਤੀ ਦੇ ਵਿੱਚੋਂ ਆਉਂਦੀ ਮਹਿਕ ਜਿਸ ਬੰਦੇ ਨੇ ਮਾਣੀ ਹੋਵੇ ਜਿਸ ਬੰਦੇ ਨੇ ਸਵਾਤਾਂ ਦੇ ਵਿੱਚ ਬਹਿ ਕੇ ਪੈ ਕੇ ਦਾਦੇ-ਦਾਦੀ ਤੋਂ ਕਹਾਣੀਆਂ ਸੁਣੀਆਂ ਹੋਣ ਜਿਸ ਬੰਦੇ ਨੇ ਖਾਲ ਦੇ ਬੰਨੇ-ਬੰਨੇ ਤੁਰਦੇ ਨੇ ਖੇਤਾਂ ਦੇ ਵਿੱਚ ਕਲੀਆਂ ਗਾਉਂਦੇ ਜੱਟ ਦੇਖੇ ਹੋਣ ਜਿਸ ਬੰਦੇ ਨੇ ਕਿੜਕਾਲਾ ਲੱਕੜ ਤੇ ਗੁੱਲੀ ਡੰਡਾ ਖੇਡਦੇ ਬੱਚਿਆਂ ਨਾਲ ਕਿੜਕਾਲੀ ਡੰਡਾ ਖੇਡਿਆ ਹੋਵੇ ਛੱਪੜਾਂ ਦੇ ਉੱਤੇ ਮੱਜਨ ਉਤਾਰੀ ਲਾਈ ਹੋਵੇ ਪੜਾ ਤੁਸੀਂ ਦੱਸੋ ਉਸ ਨੂੰ ਇਸ ਧਰਤੀ ਨਾਲ ਇਸ ਮੋਹਪੀ ਜੀ ਧਰਤੀ ਨਾਲ ਇਸ਼ਕ ਕਿਵੇਂ ਨਾ ਹੋਵੇ ਤਾਂ ਉਹੀ ਇਸ਼ਕ ਉਹੀ ਜਨੂਨ ਉਹੀ ਪਿਆਰ ਮੁਹੱਬਤ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਦੋਸਤੋ ਮੈਂ ਅੱਜ ਤੱਕ ਬਹੁਤ ਸਾਰਾ ਸਾਇਦ ਪੜਿਆ ਬਹੁਤ ਸਾਰੀਆਂ ਕਿਤਾਬਾਂ ਪੜੀਆਂ ਕਾਉਸਟਾਏ ਪਲੇਟੋ ਜਾਂ ਹੋਰ ਦਾਰਸ਼ਨਿਕਾਂ ਦੇ ਵਿਚਾਰ ਸੁਨੇ ਜਿਹੜੇ ਉਹਨਾਂ ਨੇ ਵਿਰਸੇ ਬਾਰੇ ਸੱਭਿਆਚਾਰ ਬਾਰੇ ਦਿੱਤੇ ਤੇ ਹਰੇਕ ਜਿਹੜੀ ਵੀ ਧਰਤੀ ਹੈ ਜਿਹੜਾ ਵੀ ਖੇਤ ਹੈ ਤੁਸੀਂ ਵੀ ਦੇਖਿਆ ਹੋਣਾ ਕਿ ਮੇਰਾ ਦਾਗਿਸਤਾਨ ਸਾਡੇ ਪੰਜਾਬ ਦੇ ਵਿੱਚ ਆਮ ਕਹੀ ਤੇ ਪੜ੍ਹੀ ਜਾਂਦੀ ਹੈ ਕਿ ਜੇ ਤੁਸੀਂ ਉਹ ਕਿਤਾਬ ਪੜ੍ਹੋ ਤਾਂ ਮੈਂ ਕਿਈ ਵਾਰੀ ਇਹ ਸੋਚਦਾ ਹੁੰਨਾ ਕਿ ਸਾਡੇ ਲੋਕ ਬੜੀ ਸ਼ਿੱਦਤ ਨਾਲ ਦੂਸਰੇ ਦੇਸ਼ਾਂ ਦਾ ਸਾਹਿਦ ਪੜਦੇ ਐ ਉਥੋਂ ਦੇ ਸੱਭਿਆਚਾਰ ਤੇ ਗਰਵ ਕਰਦੇ ਐ ਮਾਣ ਮਹਿਸੂਸ ਕਰਦੇ ਐ ਪਰ ਆਪਣੇ ਸੱਭਿਆਚਾਰ ਦੀ ਗੱਲ ਕਰਨ ਲੱਗੇ ਆਪਣੇ ਸੱਭਿਆਚਾਰ ਦੀ ਬਾਤ ਪਾਉਣ ਲੱਗੇ ਉਹਨੇ ਹਲਾਸ਼ੇਰੀ ਨਹੀਂ ਦਿਖਾਉਂਦੇ ਤਾਂ ਜਦੋਂ ਮੈਂ ਮੇਰਾ ਦਾਗਿਸਤਾਨ ਪੜ੍ਹੀ ਤਾਂ ਮੈਂ ਪੜ ਕੇ ਦੇਖਿਆ ਕਿ ਸੋਚਿਆ ਵਿਚਾਰ ਕੀਤਾ ਕਿ ਸਾਡੇ ਮਾਲਵੇ ਦੀ ਸਾਡੇ ਪੰਜਾਬ ਦਾ ਸੱਭਿਆਚਾਰ ਇਸ ਤੋਂ ਕਿਤੇ ਮਹੀ ਹੈ ਸਾਡੇ ਪੰਜਾਬ ਦਾ ਸੱਭਿਆਚਾਰ ਇਸ ਤੋਂ ਕਿਤੇ ਵੱਧ ਜਿਉਂਦਾ ਹੈ ਸਾਡੇ ਪੰਜਾਬ ਦੇ ਸੱਭਿਆਚਾਰ ਦੇ ਵਿੱਚ ਜਿੱਥੇ ਦੁੱਲਿਆਂ ਭੱਟੀਆਂ ਦੀਆਂ ਜਿੱਥੇ ਸੁੱਚੇ ਸੂਰਮਿਆਂ ਦੀਆਂ ਜਿੱਥੇ ਮਿਰਜੇ ਸਹਿਬਾਂ ਦੀਆਂ ਹੀਰ ਰਾਂਝੇ ਦੀਆਂ ਗੱਲਾਂ ਹੁੰਦੀਆਂ ਹਨ ਮਹਾਰਾਜਾ ਰਣਜੀਤ ਸਿੰਘ ਦੀ ਬਾਤ ਪੈਂਦੀ ਹੈ ਭਗਤਾਂ ਨੂੰ ਯਾਦ ਕੀਤਾ ਜਾਂਦਾ ਹੈ ਮੈਂ ਕਹਿੰਨਾ ਉਹ ਸੱਭਿਆਚਾਰ ਨੇ ਸਾਹਮਣੇ ਦੁਨੀਆਂ ਭਰ ਦੇ ਸੱਭਿਆਚਾਰ ਮੈਨੂੰ ਬੌਣੇ ਲੱਗਦੇ ਤਾ ਜਿੱਥੇ ਮਾਤਾ ਭਾਗੌਰ ਜਿੱਥੇ ਮਾਤਾ ਰਾਜਕੌਰ ਮਹਾਰਾਜ ਰਣਜੀਤ ਸਿੰਘ ਜਿਹਾ ਜੋਧਿਆਂ ਨੂੰ ਜਨਮ ਦਿੰਦੀ ਹੈ ਉਹ ਧਰਤੀ ਘੱਟ ਦੂਸਰੀਆਂ ਧਰਤੀਆਂ ਨਾਲੋਂ ਘੱਟ ਜੜਖੇ ਕਿਵੇਂ ਹੋ ਸਕਦੀ ਹੈ ਤਾਂ ਇਸੇ ਤਹਿਤ ਆਓ ਮੈਂ ਅੱਜ ਤੁਹਾਨੂੰ ਲੈ ਚਲਦਾ ਮੇਰੀ ਮਾਲਵੇ ਦੀ ਧਰਤੀ ਤੇ ਮੇਰੀ ਜਨਮ ਭੂਮੀ ਤੇ ਮੈਂ ਪਹਿਲਾਂ ਵੀ ਦੱਸ ਚੁੱਕਿਆ ਕਿ ਮਾਲਵਾ ਸਤਲੋਜ ਤੋਂ ਉਰਾਰਲੇ ਪਾਸੇ ਉਰਲੇ ਪਾਸੇ ਜਿੱਥੋਂ ਛੋਟੀਆਂ-ਛੋਟੀਆਂ ਟਿੱਬੀਆਂ ਸ਼ੁਰੂ ਹੁੰਦੀਆਂ ਜਿੱਥੋਂ ਅਸੀਂ ਕਹਿ ਸਕਦੇ ਆ ਕਿ ਘੱਟ ਜਰਖੇ ਜਮੀਨ ਸ਼ੁਰੂ ਹੁੰਦੀ ਕਿ ਜਿੱਥੇ ਕਹਿ ਸਕਦੇ ਆ ਕਿ ਪਾਣੀ ਦੀ ਘਾਟ ਰਹੀ ਹੋਵੇ ਉੱਥੋਂ ਸ਼ੁਰੂ ਹੋ ਕੇ ਘੱਗਰ ਦਰਿਆ ਸਰਸਵਤੀ ਦਰਿਆ ਜਾਂ ਜਿਸ ਨੂੰ ਅਸੀਂ ਨਾਲ ਹੀ ਕਹਿੰਦੇ ਆ ਉੱਥੋਂ ਤੱਕ ਦਾ ਜਿਹੜਾ ਖੇਤ ਹੈ ਇਸ ਨੂੰ ਜੇ ਮਾਲਵਾ ਕਹਿ ਲਈਏ ਤਾਂ ਕੋਈ ਅਤਕਤ ਨਹੀਂ ਨਹੀਂ ਹੋਵੇਗੀ ਆਓ ਤੁਹਾਨੂੰ ਉੱਥੇ ਚੱਲ ਲੈ ਚਲਦਾ ਹਾਂ ਤੇ ਤੁਹਾਡੀ ਜਾਂਪਛਾਨ ਕਰਾਵਾਂਗਾ ਓ ਦੂਰ ਚਿੱਟੀ ਪੱਗ ਬੰਨੀ ਉਸ ਬਾਬੇ ਦੀ ਜਿਹੜਾ ਮੋਟੇ ਤੇ ਕਈ ਰੱਖ ਕੇ ਹੱਥਾਂ ਦਾ ਛੱਜਾ ਅੱਖਾਂ ਤੇ ਬਣਾ ਕੇ ਦੂਰ ਆਉਂਦੀਆਂ ਬੱਦਲੀਆਂ ਨੂੰ ਤੱਕ ਰਿਹਾ ਕਿ ਦੇਖ ਰਿਹਾ ਕਿ ਇਹ ਬੱਦਲੀਆਂ ਮੇਰੀ ਧਰਤੀ ਦੇ ਉੱਤੇ ਮੀਂਹ ਪਾਉਣਗੀਆਂ ਤੇ ਫੇਰ ਮੇਰੇ ਖੇਤਾਂ ਦੇ ਵਿੱਚ ਕਣਕ ਜੋ ਛੋਲੇ ਲਹਿ ਲਾਉਣਗੇ ਤੇ ਫੇਰ ਮੈਂ ਤੁਹਾਨੂੰ ਦਿਖਾਉਣਾ ਉਹ ਕਿੱਲੇ ਤੁਰਸਾ ਚੱਕੀ ਜਾਂਦੀ ਤੇ ਨੇਤਰਾ ਪਾਉਣ ਵਾਸਤੇ ਰਿੜਕਨੇ ਨੂੰ ਕੂਚ ਰਹੀ ਉਹ ਬਜ਼ੁਰਗ ਬੇਬੇ ਜਿਹੜੀ ਉਮਰ ਤਾਂ 17 ਸਾਲ ਦੀ ਹੈ ਪਰ ਕਿਸੇ ਹੋਰ ਧਰਤੀ ਦੀ 30 ਜਾਂ 35 ਸਾਲ ਦੀ ਮੋਢਿਆਰ ਔਰਤ ਇਸ ਬੇਬੇ ਦਾ ਮੁਕਾਬਲਾ ਨਹੀਂ ਕਰ ਸਕਦੀ ਇਹਦੇ ਚਿਹਰੇ ਦਾ ਨੂਰ ਇਹਦੀਆਂ ਅੱਖਾਂ ਵਿੱਚਲੀ ਚਮਕ ਤੇ ਇਹਦੇ ਪੈਰਾਂ ਵਿੱਚਲੀ ਛੋਹ ਇਹਦੇ ਹੱਥਾਂ ਵਿੱਚਲਾ ਛੋਲਾਪਣ ਇਹ ਦੱਸੇਗਾ ਕਿ ਇਹੇ ਮੇਰੇ ਮਾਲਵੇ ਦੀ ਬੇਬੇ ਹੈ ਇਹ ਮੇਰੇ ਮਾਲਵੇ ਦੀ ਮਾਂ ਹੈ ਤਾਂ ਇਸ ਤੋਂ ਬਾਅਦ ਮੈਂ ਤੁਹਾਨੂੰ ਲੈ ਚੱਲਾਂਗਾ ਤੜਕੇ ਮੂਹ ਨੇਰੇ ਮੇਰੇ ਨੌਜਵਾਨ ਕਿਸਾਨੋ ਮਿੱਤਰੋ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿਆਂ ਕਿ ਜਿਹੜੀਆਂ ਗੱਲਾਂ ਮੈਂ ਤੁਹਾਡੇ ਨਾਲ ਇਸ ਚੈਨਲ ਤੋਂ ਜਾਂ ਇਸ ਸਮਾਧਰ ਤੋਂ ਸਾਂਝੀਆਂ ਕਰਾਂਗਾ ਉਹ ਗੱਲਾਂ ਅੱਜ ਦੀਆਂ ਨਹੀਂ ਉਹ ਗੱਲਾਂ ਅੱਜ ਤੋਂ 30 35 ਸਾਲ ਪਹਿਲਾਂ ਦੀਆਂ ਗੱਲਾਂ ਕਰਾਂਗਾ ਜਦੋਂ ਇਸ ਖਿੱਤੇ ਦੇ ਪਿੰਡਾਂ ਦਾ ਕੀ ਸ਼ਹਿਰਾਂ ਦੇ ਵੀ ਬਹੁਤੇ ਘਰ ਕੱਚੇ ਹੋਇਆ ਕਰਦੇ ਸੀ ਜਦੋਂ ਇਸ ਖਿੱਤੇ ਦੇ ਪਿੰਡਾਂ ਤੱਕ ਹੀ ਸ਼ਹਿਰਾਂ ਦੇ ਵਿੱਚ ਵੀ ਬਿਜਲੀ ਨਹੀਂ ਹੋਇਆ ਕਰਦੀ ਸੀ ਜਦੋਂ ਇਸ ਖੇਤੇ ਦੇ ਖਿੱਤੇ ਦੇ ਵੀ ਲੋਕ ਹਜੇ ਖੱਦਰ ਪਾਉਂਦੇ ਸੀ ਜਦੋਂ ਮੇਰੇ ਮਾਲਵੇ ਦੇ ਲੋਕ ਦੀਆਂ ਸਵਾਲੀਆਂ ਪੱਤਾ ਲੈ ਕੇ ਜਾਂਦੀਆਂ ਸੀ ਜਦੋਂ ਮੇਰੇ ਮਾਲਵੇ ਦੇ 75% ਲੋਕ ਅਨਪੜ੍ਹ ਕਹਿ ਲਈਏ ਭੋਲੇ ਕਹਿ ਲਈਏ ਪਰ ਰੱਬ ਦਾ ਰੂਪ ਸਨ ਤੜਕੇ ਮੋਹ ਹਨੇਰੇ ਕਿਸਾਨ ਨੇ ਹਲ ਬਾਉਣ ਵਾਸਤੇ ਆਪਣੇ ਬਲਦ ਖੋਲਣੇ ਥਾਪੀ ਦੇਣੀ ਚਲੋ ਵੀ ਪੁੱਤਰੋ ਚੱਲਦੇ ਆ ਤੇ ਥਾਪੀ ਦੇ ਕੇ ਹਰਣਾੜੀ ਕਰਨੀ ਪੰਜਾਲੀ ਉਹਨਾਂ ਦੇ ਗਲਾਂ ਵਿੱਚ ਪਾਉਣੀ ਤੇ ਪੁੱਠਾ ਕਰਕੇ ਲੱਕੜ ਦਾ ਹਾਲ ਉਸ ਦੇ ਵਿੱਚ ਚੌਂ ਕੱਟ ਲੈਣੀ ਤੇ ਆਪਣੇ ਮੋਢੇ ਤੇ ਰੱਖ ਲੈਣੀ ਤੇ ਖੇਤਾਂ ਵੱਲ ਨੂੰ ਹੋ ਤੁਰਨਾ ਨੇਰੇਈ ਘਰ ਦੀ ਸੁਆਣੀ ਨੇ ਕਹਿਣਾ ਮੱਖਣ ਦੇ ਬਾਪੂ ਅੱਜ ਬੜਾ ਸਖਤੇ ਚੱਲਿਆ ਸਖਤੇ ਕਿਵੇਂ ਨਾ ਜਾਵਾਂ ਮੀਂਹ ਕੜੀ ਦਾ ਰੁੱਤ ਹੈ ਮੈਂ ਕਹਿੰਨਾ ਚਾਰ ਸਿਆੜ ਨਿਕਲ ਜਾਂ ਤਾਂ ਖਾਣ ਜੋਗੇ ਦਾਣੇ ਹੋ ਜਾਣਗੇ ਤਾਂ ਐਸੇ ਉਮੀਦ ਵਿੱਚ ਆਪਣੇ ਖੇਤਾਂ ਵੱਲ ਨੂੰ ਵੱਲਦ ਹੱਕਦਾ ਹੋਇਆ ਕਹਿੰਦਾ ਚਲੋ ਏ ਪੁੱਤਰੋ ਚੱਲੀਏ ਤਾਂ ਉਸਨੇ ਹਾਲ ਜੋੜ ਲੈਣਾ ਤੇ ਉਧਰ ਘਰ ਦੀ ਸੁਆਣੀ ਨੇ ਨਾਲੇ ਤਾਂ ਮੁੱਖ ਦੇ ਵਿੱਚੋਂ ਵਾਹਿਗੁਰੂ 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 ਦਾ ਜਾਪ ਕਰਨਾ ਨਾਲੇ ਕਰਦੇ ਛੋਟੇ-ਛੋਟੇ ਕੰਮਾ ਤੋਂ ਹੁੰਦੀ ਹੋਈ ਰੜਕਣਾ ਕੋਚ ਕੇ ਦੁੱਧ ਵਧਾਉਣਾ ਤੇ ਮਧਾਣੀ ਉਸ ਵਿੱਚ ਪਾ ਲੈਣੀ ਤੁਸੀਂ ਸੱਚ ਜਾਣਿਓ 20 25-25 ਕਿਲੋ ਦੁੱਧ ਉਸਨੇ ਘੰਟੇ ਦੇ ਵਿੱਚ ਰੜਕ ਲੈਣਾ ਦੁੱਧ ਰੜਕ ਕੇ ਮੱਖਣੀ ਕੱਢ ਕੇ ਕੁਜਾ ਮੱਖਣੀ ਦਾ ਭਰ ਕੇ ਤੇ ਹਾਲੀਆਂ ਪਾਲੀਆਂ ਵਾਸਤੇ ਲੱਸੀ ਰੱਖ ਕੇ ਉਹਨੇ ਢੱਕ ਦੇਣੀ ਤੇ ਆਪ ਘਰ ਦੇ ਹੋਰ ਕੰਮਾਂਵਲ ਹੋ ਲੈਣਾ। ਚੁੱਲਿਆਂ ਦੇ ਉੱਤੇ ਦਾਲ ਰਿਜਨੀ, ਸਬਜੀ ਧਰਨੀ ਤੇ ਆਪ ਪਸ਼ੂਆਂ ਨੂੰ ਅੰਦਰਲੇ ਦਰਵਾਜ਼ਿਆਂ ਦੇ ਵਿੱਚੋਂ ਕੱਢ ਕੇ ਬਾਹਰਲੇ ਖਿਲਿਆਂ ਤੇ ਕਰ ਦੇਣਾ ਤੇ ਗੋਹਾ ਕੂੜਾ ਕਰਨ ਦਾ ਆਰੰਭ ਕਰਨਾ। ਇਸੇ ਦੇ ਵਿੱਚ ਹੀ ਚੁੱਲ੍ਹੇ ਤੇ ਚਾਹ ਧਰ ਦੇਣੀ ਤੇ ਘਰ ਦੇ ਜੀਆਂ ਨੂੰ ਬਜ਼ੁਰਗ ਸੱਸ ਸਹੁਰੇ ਨੂੰ ਛੋਟੀ ਨਨਾਨ ਨੂੰ ਦਿਉਰਾ ਨੂੰ ਵੱਡੇ ਜੇਠ ਜਠਾਨੀਆਂ ਨੂੰ ਅਤੇ ਬੱਚਾਂ ਨੂੰ ਠਾ ਠਾ ਕੇ ਚਾਹ ਲੱਸੀ ਦੁੱਧ ਪਰਾਉਣਾ ਤੇ ਨਾਲ ਨਾਲ ਉਹਨਾਂ ਨੂੰ ਚਾਹ ਫਲਾ ਕੇ ਆਪ ਗੋਹੇ ਕੂੜੇਵਲ ਹੋਲਾ ਤੁਸੀਂ ਹੈਰਾਨ ਹੋਵੋਗੇ ਕਿ 20 25 25 ਕਿਲੋ ਦੇ ਟੋਕਰੇ ਗੋਹੇ ਦੇ ਕੂੜੇ ਦੇ ਭਰ ਕੇ ਉਹਨੇ ਦੂਰ ਨਿਆਈਆਂ ਦੇ ਵਿੱਚ ਲੱਗੀਆਂ ਰੂੜੀਆਂ ਤੇ ਸਿੱਟਣ ਤੁਰ ਜਾਵਾ ਇਸ ਤਰ੍ਹਾਂ ਘਰ ਦੇ ਵਿੱਚੋਂ ਸਵੇਰੇ ਸਵੇਰੇ ਘਟੋ ਘਟ 10 10 15 15 ਟੋਕਰੇ ਉਸਨੇ ਆਪ ਰੂੜੀ ਤੇ ਛਟਕਿ ਆਉਣੇ ਪਾਥੀਆਂ ਪੱਤਕਿ ਆਉਣੀਆਂ ਪ੍ਰਾਣੀਆਂ ਪੱਤੀਆਂ ਨੂੰ ਸਕਾ ਕੇ ਆਉਣਾ ਥਲ ਕੇ ਆਉਣਾ ਚਿਣ ਕੇ ਆਉਣਾ ਤੇ ਇਸ ਤੋਂ ਵਿਹਲੀ ਹੋ ਕੇ ਜਦੋਂ ਘਰ ਦੇ ਵੇੜੇ ਦੇ ਵਿੱਚ ਨੌਰੇ ਦੇ ਵਿੱਚ ਉਸਨੇ ਬੌਕਰ ਕਢਣੀ ਤਾਂ ਇਸ ਤਰ੍ਹਾਂ ਲੱਗਣਾ ਕਿਸੇ ਜਿਵੇਂ ਕਿਸੇ ਧਾਰਮਿਕ ਥਾਂ ਦਾ ਕਿਸੇ ਡੇਰੇ ਦਾ ਸੇਵਾ ਦਾ ਡੇਰੇ ਦੀ ਸੇਵਾ ਕਰ ਰਿਹਾ ਹੋਵੇ ਇਸ ਤੋਂ ਵਿਹਲੇ ਹੋ ਕੇ ਉਹਨੇ ਫਟਾਫਟ ਉਹਨੂੰ ਸੂਰਜ ਦੀ ਟਿੱਕੀ ਦੇਖਣੀ ਤੇ ਸੋਚਣਾ ਕਿ ਘਰ ਦਾ ਜਿਹੜਾ ਹਾਲੇ ਹਲ ਜੋੜ ਕੇ ਗਿਆ ਉਹਦੀ ਰੋਟੀ ਵੀ ਲੈ ਕੇ ਜਾਣੀ ਤੇ ਖੂਹ ਤੋਂ ਜਾਂ ਡੱਗੀ ਤੋਂ ਪਾਣੀ ਵੀ ਲਿਆਉਣਾ ਉਹਨੇ ਛੋਲੇ ਕਦਮਾਂ ਨਾਲ ਘੜੇ ਧੋਣੇ ਆਗ ਤੇ ਰੱਖਣੇ ਤੇ ਖੂਹ ਵੱਲ ਨੂੰ ਹੋ ਤੁਰਨਾ ਨਾਲ ਦੀ ਗਵੰਡਨ ਨੂੰ ਆਵਾਜ਼ ਮਾਰਨੀ ਘੁਰੇ ਤੇਜੋ ਆ ਜਾ ਖੂਹ ਤੇ ਪਾਣੀ ਲੈ ਆਈਏ ਦੋ ਤੋੜੇ ਪੀਣ ਜੋਗੇ ਤੇ ਉਹਨਾਂ ਨੇ ਖੂਹ ਤੇ ਚੱਲਿਆਂ ਜਾਣਾ ਤੇ ਖੂਹ ਤੇ ਖੂਹ ਦੀ ਗੱਲ ਮੈਂ ਅੱਕੇ ਜਾ ਕੇ ਕਰਾਂਗਾ ਕਿ ਖੂਹਾਂ ਚੋਂ ਪਾਣੀ ਕਿਵੇਂ ਨਿਕਲਦਾ ਸੀ ਇੱਥੇ ਆਪਾਂ ਇਸ ਗੱਲ ਨੂੰ ਛੋਹ ਕੇ ਤੁਰਾਂਗੇ ਕਿ ਪੰਜਾਬ ਦੇ ਵਿੱਚ ਹੁੰਦਾ ਕੀ ਸੀ ਇੱਥੇ ਗੱਲ ਨੂੰ ਇੱਥੇ ਹੀ ਬਰਾਮਦ ਦਿੰਦਾ ਹੋਇਆ ਮੈਂ ਤੁਹਾਨੂੰ ਇਹ ਦੱਸਦਾ ਕਿ ਆਪਾਂ ਉਸ ਮਾਲਵੇ ਦੀ ਗੱਲ ਕਰਾਂਗੇ ਜਿੱਥੇ ਪਿੰਡ-ਪਿੰਡ ਜਿੱਥੇ ਸ਼ਹਿਰ-ਸ਼ਹਿਰ ਮੰਡੀ-ਮੰਡੀ ਵਿੱਚ ਵਿਸਾਖੀ, ਦੀਵਾਲੀ, ਲੋਹੜੀ, ਜਰਗ ਰੋਸ਼ਨੀ ਦੇ ਮੇਲੇ ਲੱਗਦੇ ਜਿੱਥੇ ਤੂੜੀ ਤੰਦ ਸਾਹਮਣੇ ਕਿਸਾਨ ਮੇਲਿਆਂ ਨੂੰ ਤੁਰ ਪੈਂਦੇ ਜਿੱਥੇ ਚੋਬਰ ਨਵੀਆਂ ਜਾਟਾਂ ਸਵਾ ਕੇ ਤੁਲਿਆਂਗੀਆਂ ਪੱਗਾ ਬਨ ਕੇ ਗੱਡੇ ਜੋੜ ਕੇ ਮੇਲਿਆਂ ਨੂੰ ਤੁਰੇ ਜਾਂਦੇ ਜਿੱਥੇ ਹਲਦਾਂ ਦੀਆਂ ਬਲਦਾਂ ਦੀਆਂ ਜੋਗਾ ਮੱਝਾਂ ਲਵੇਰੀਆਂ ਚਮਕਦੇ ਪਿੰਡਾਂ ਵਾਲੀਆਂ ਪਿੰਡਿਆਂ ਵਾਲੀਆਂ ਲੈ ਕੇ ਉਹਨਾਂ ਮੇਲਿਆਂ ਤੇ ਲੱਗਦੀ ਮੰਡੀ ਵੱਲ ਜਾ ਰਹੀਆਂ ਹੁੰਦੀਆਂ ਸੀ ਜਿੱਥੇ ਉਹ ਆਜੜੀ ਆਪਣੀਆਂ ਬੱਕਰੀਆਂ ਅਜੇ ਮੇਲੇ ਦੇ ਵਿੱਚ ਚੱਲੇ ਜਿੱਥੇ ਉਹ ਸਰਦਾਰ ਦੀ ਘੋੜੀ ਅੱਜ ਚੰਗੇ ਪੈਸੇ ਬਟਾਉਗੀ ਤਾਂ ਉਸ ਮੇਲਿਆਂ ਦੀ ਗੱਲ ਕਰਦੇ ਕਰਦੇ ਆਪਾਂ ਉਸ ਧਰਮ ਧਰਤੀ ਦੀ ਗੱਲ ਵੀ ਕਰਾਂਗੇ ਜਿੱਥੇ ਕਣਕਣ ਦੇ ਵਿੱਚ ਬਾਬੇ ਨਾਨਕ ਦੀ ਬਾਣੀ ਸਮਾਈ ਹੋਈ ਹੈ ਜਿੱਥੇ ਕਣਕਣ ਦੇ ਵਿੱਚ ਬਾਬੇ ਫਰੀਦ ਦੇ ਸ਼ਲੋਕ ਗੂੰਜਦੇ ਨੇ ਜਿੱਥੇ ਕਣਕਣ ਦੇ ਵਿੱਚ ਗੁਰੂ ਗੋਬਿੰਦ ਸਿੰਘ ਦੀ ਲਲਕਾਰ ਸੁਣਦੇ ਸੂਰਮੇ ਧਰਤੀ ਦੀ ਖਾਤਰ ਆਪਣੇ ਦੇਸ਼ ਦੀ ਖਾਤਰ ਜਾਨਾਂ ਵਾਰਨ ਵਾਸਤੇ ਬਾਰਡਰ ਵੱਲ ਨੋਹ ਤੁਰਦੇ ਆ ਜਿੱਥੇ ਜਿੱਥੋਂ ਦੀਆਂ ਮਟਿਆਰਾਂ ਜਿੱਥੋਂ ਦੇ ਗੱਬਰੂ ਜਿੱਥੇ ਹੁੰਦੀਆਂ ਮਟਿਆਰਾਂ ਜਿੱਥੋਂ ਦੇ ਗੱਬਰੂਆਂ ਨੂੰ ਆਪਣੀ ਇਸ ਧਰਤੀ ਉੱਤੇ ਮਾਣ ਹੈ ਜਿੱਥੋਂ ਦੇ ਓ ਦੂਰ ਖੜੇ ਸੰਤਰੇ ਕਿਨੂਆਂ ਦੇ ਬਾਗ ਪੂਰੀ ਦੁਨੀਆ ਨੂੰ ਕਿੰਨੋ ਵੱਡਦੇ ਜਿੱਥੇ ਉਹ ਦੂਰ ਖੜੀਆਂ ਬੇਰੀਆਂ ਦੇ ਮੋٹے-ਮੋٹے ਸੇਬਾਂ ਵਰਗੇ ਬੇਰ ਸਾਰਾ ਦੇਸ਼ ਖੰਦਾ ਜਿੱਥੋਂ ਦੇ ਲੈ ਲਹਾਉਂਦੇ ਛੋਲਿਆ ਸਾਰੇ ਦੇਸ਼ ਤਰਸਦਾ ਹੈ ਤਾਂ ਆਪਾਂ ਇਸ ਮਾਲਵੇ ਦੀ ਇਸ ਖਿੱਤੇ ਦੀ ਕੋਈ ਨਾ ਕੋਈ ਬਾਤ ਆਉਂਦੀ ਹੈ ਕਿਸ ਤਰ੍ਹਾਂ ਵਿੱਚ ਪਾਉਂਦੇ ਰਹਾਂ ਧੰਨਵਾਦ